ਜੀ।
ਕੀ ਕਿਹਾ ਉਹਨਾਂ ਨੇ? ਕੱਪੜੇ ਲੁਹਾਏ, ਪੈਂਟਾਂ ਲੁਹਾਈਆਂ। ਮੈਂ ਮੋਦੀ ਸਾਹਿਬ, ਇਹਨਾਂ ਦੀ ਗਰਦਨਾਂ ਲੁਹਾ ਦਿਓ, ਜਿਨ੍ਹਾਂ ਨੇ ਸਾਡੇ, ਮੈਂ ਕਹਿੰਦਾ ਸ਼ੇਰ, ਬੱਬਰ ਸ਼ੇਰ ਹਿੰਦੂ, ਜਿਹੜੇ ਸਾਡੇ ਹਿੰਦੂ ਭਰਾ ਸ਼ਹੀਦ ਹੋਏ ਆ। ਮੈਂ ਕਹਿੰਦਾ ਇਹ ਆਤੰਕਵਾਦੀਆਂ ਦੀ ਗਰਦਨਾਂ ਉਤਰਨੀ ਚਾਹੀਦੀ ਹੈ, ਗਰਦਨਾਂ।
Pahalgam ਦੇ ਵਿੱਚ ਜਿਹੜਾ ਦੇਖਿਆ ਜਾਵੇ ਕਿ ਜਿਹੜਾ ਉਹਨਾਂ ਦੀ ਰੋਜੀ ਰੋਟੀ ਹੈਗੀ ਹੈ, ਉਹ ਟੂਰਿਸਟ ਦੇ ਸਿਰ ਦੇ ਉੱਤੇ ਚੱਲਦੀ ਹੁੰਦੀ ਸੀਗੀ। ਅੱਜ ਉਹ ਵੀ ਬੜੇ ਪਰੇਸ਼ਾਨ ਹੈਗੇ ਇਸ ਹਮਲੇ ਤੋਂ।
ਜੰਮੂ ਕਸ਼ਮੀਰ ਜਿਹੜੀ ਸਰਕਾਰ ਹੈ, ਉਹ ਪੂਰੀ ਫੇਲ ਹੈ। ਇੰਟੈਲੀਜੈਂਸ, ਆਈਬੀ, ਜਿਹੜੀ ਇੰਨੀ ਇੰਨੀ ਵੱਡੀਆਂ ਏਜੰਸੀਆਂ ਕੰਮ ਕਰਦੀਆਂ, ਸਭ ਫੇਲ ਹੋ ਗਈਆਂ।
ਚਾਈਨਾ ਨੇ ਵੀ ਹਿੰਦੁਸਤਾਨ ਦੀ ਫੌਜ ਦੇ ਮੂਹਰੇ ਘੁੱਟਨੇ ਟੇਕੇ ਸੀਗੇ, ਲੇਕਿਨ ਇਹ ਜਿਹੜੀ ਪਾਕਿਸਤਾਨ ਦੀ ਹਰਕਤ ਦੇਖ ਕੇ ਅੱਜ ਚਾਈਨਾ ਵੀ ਜਿਹੜੀ ਹੈਗੀ ਹੈ, ਇਹਨਾਂ ਸਾਨੂੰ ਹਿੰਦੁਸਤਾਨੀਆਂ ਨੂੰ, ਭਾਰਤੀਆਂ ਨੂੰ ਇੱਕ ਟਾਰਗੇਟ ਕਰਦੇ ਪਏ ਆ। ਉਹਨਾਂ ਦਾ ਵੀ ਇੱਕ ਕਹਿਣਾ ਹੈਗਾ ਕਿ 15 ਜੂਨ ਨੂੰ ਅਸੀਂ ਵੀ ਹਮਲਾ ਕਰਾਂਗੇ।
ਚਾਈਨਾ ਚੂਹੇ ਉਹ ਚੂਹੇ ਨੇ ਚੂਹੇ।
ਜੀ। ਬਿਲਕੁਲ।
ਦੇਖੇ ਤੁਸੀਂ ਨਿੱਕੇ ਨਿੱਕੇ ਬੌਣੇ ਬੌਣੇ ਜਿਹੇ ਚੂਹੇ ਕਿੱਦਾਂ ਭੱਜ ਭੱਜ ਘੁੰਮਦੇ ਨੇ।
ਜੀ।
ਉਹ ਤੁਸੀਂ ਧਮਕੀ ਦੇ ਰਹੇ ਹੋ ਸ਼ੇਰ ਬੱਬਰ ਸ਼ੇਰਾਂ ਨੂੰ। ਉਹ ਹਿੰਦੂਆਂ, ਮੈਂ ਕਹਿੰਦਾ ਨਾ ਤੇ ਹਿੰਦੂ ਡਰਿਆ, ਨਾ ਸਾਡਾ ਹਿੰਦੁਸਤਾਨ ਡਰੇਗਾ। ਭਾਰਤੀ ਫੌਜ ਹੈ, ਹਿੰਦੁਸਤਾਨੀ ਫੌਜ ਹੈ, ਜਿਹੜੀ ਨੰਬਰ 1 ਆਲ ਵਰਲਡ 'ਚ ਹੈਗੀ ਹੈ।
ਜੀ।
ਮੈਂ ਇੱਕ ਚੀਜ਼ ਕਹਿਣਾ ਚਾਹੁੰਦਾ ਵਾਂ ਕਿ ਇਹ ਉਹ ਆਤੰਕਵਾਦੀ ਹੈ, ਇਹਨਾਂ ਦੀ ਸ਼ਰੇਆਮ ਮੈਂ ਮੋਦੀ ਸਾਹਿਬ ਨੂੰ ਬੇਨਤੀ ਲਗਾਈ ਹੈ, ਮੋਦੀ ਸਾਹਿਬ, ਸਾਡੇ ਆਤਮਾਵਾਂ ਨੂੰ ਸ਼ਾਂਤੀ ਤਦ ਮਿਲੇਗੀ ਜਦੋਂ ਇਹਨਾਂ ਦੀ ਤੁਸੀਂ ਸ਼ਰੇਆਮ ਜਿਹੜਾ ਇਹਨਾਂ ਨੂੰ ਮੌਤ ਦੇ ਘਾਟ ਉਤਰਵਾਓਗੇ। ਤੁਸੀਂ ਬਹੁਤ ਵਧੀਆ ਪ੍ਰਾਈਮ ਮਿਨਿਸਟਰ ਹੋ, ਬਹੁਤ ਵਧੀਆ ਪ੍ਰਧਾਨ ਮੰਤਰੀ ਹੋ, ਸਾਡੇ ਦੇਸ਼ ਨੂੰ ਵਧੀਆ ਗ੍ਰਹਿ ਮੰਤਰੀ ਅਮਿਤ ਸ਼ਾਹ ਮਿਲੇ ਹੋਏ ਨੇ। ਮਤਲਬ ਅਸੀਂ ਕਦ ਤੱਕ ਇਹ ਚੀਜ਼ਾਂ ਬਰਦਾਸ਼ਤ ਕਰਾਂਗੇ? ਮੋਦੀ ਸਾਹਿਬ, ਇਹਨਾਂ ਨੂੰ ਸਬਕ ਸਿਖਾਓ ਪਾਕਿਸਤਾਨ ਨੂੰ। ਜਿਹੜਾ ਹੁਣ ਚਾਈਨਾ ਵੀ ਦੇਖੋ ਸਾਨੂੰ ਅੱਖਾਂ ਦਿਖਾ ਰਿਹਾ, ਇਹ ਸਾਡੇ ਸਾਹਮਣੇ ਕੁਝ ਵੀ ਨਹੀਂ ਹੈਗਾ।
ਨਮਸਕਾਰ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ Punjab Aab Tak news ਤੇ ਮੈਂ ਹਾਂ ਤੁਹਾਡੇ ਨਾਲ ਅਮਿਤ ਕੁਮਾਰ। ਬੀਤੇ ਦਿਨ Pahalgam ਦੇ ਵਿੱਚ ਇੱਕ ਬਹੁਤ ਵੱਡਾ ਜਿਹੜਾ ਹਾਦਸਾ ਹੋਇਆ, ਜਿਹੜਾ ਹਿੰਦੂਆਂ ਦੇ ਉੱਤੇ ਗੋਲੀਬਾਰੀ ਹੋਈ ਹੈ, ਉਸ ਸਿਲਸਿਲੇ ਦੇ ਵਿੱਚ ਅਸੀਂ ਲੁਧਿਆਣਾ ਦੇ ਹਿੰਦੂ ਨੇਤਾ ਸ਼ਿਵ ਸੈਨਾ amit arora ਜੀ ਦੇ ਨਾਲ ਗੱਲਬਾਤ ਕਰਨ ਪਹੁੰਚੇ ਹਾਂ। ਕੀ ਕਹਿਣਾ ਹੈਗਾ ਇਸ ਹਮਲੇ ਦੇ ਵਿੱਚ? ਹਾਂਜੀ ਸਰ, ਸਵਾਗਤ ਹੈ ਜੀ ਤੁਹਾਡਾ।
जय श्री कृष्णा, जय श्री राधे। ठाकुर जी का आशीर्वाद सदा सब पर बना रहे, बांके बिहारी कृपा सदा सब पर बनी रहे ਜੀ। ਸਾਰਿਆਂ ਨਾਲੋਂ ਪਹਿਲਾਂ ਜਿਹੜਾ Pahalgam 'ਚ ਹਮਲਾ ਹੋਇਆ, ਮੈਂ ਕਹਿੰਦਾ ਉਹ ਗਿੱਦੜ ਆਤੰਕਵਾਦੀ ਜਿਹੜੇ ਨਿਹੱਥੇ ਲੋਕਾਂ ਨੂੰ, ਮਤਲਬ ਸਾਡੇ ਟੂਰਿਸਟ ਜਿਹੜੇ ਘੁੰਮਣ ਗਏ ਸੀਗੇ, ਮਤਲਬ ਦੇਖੋ ਕਿ ਮੈਂ ਇੱਕ ਚੀਜ਼ ਕਹਿਣਾ ਚਾਹੁੰਦਾ ਵਾਂ ਕਿ ਇਹ ਉਹ ਆਤੰਕਵਾਦੀ ਹੈ, ਇਹਨਾਂ ਦੀ ਸ਼ਰੇਆਮ ਮੈਂ ਮੋਦੀ ਸਾਹਿਬ ਨੂੰ ਬੇਨਤੀ ਲਗਾਈ ਹੈ, ਮੋਦੀ ਸਾਹਿਬ, ਸਾਡੇ ਆਤਮਾਵਾਂ ਨੂੰ ਸ਼ਾਂਤੀ ਤਦ ਮਿਲੇਗੀ ਜਦੋਂ ਇਹਨਾਂ ਦੀ ਤੁਸੀਂ ਸ਼ਰੇਆਮ ਜਿਹੜਾ ਇਹਨਾਂ ਨੂੰ ਮੌਤ ਦੇ ਘਾਟ ਉਤਰਵਾਓਗੇ। ਸ਼ਰੇਆਮ ਜਿਹੜੇ ਸਾਡੇ ਜਿਹੜੇ ਟੂਰਿਸਟ, ਜਿਹੜੇ ਆਮ ਜਨਤਾ ਜਿਹੜੀ ਘੁੰਮਣ ਗਈ ਸੀ ਪਰਿਵਾਰ ਨਾਲ, ਬੱਚਿਆਂ ਨਾਲ, ਦੇਖੋ ਅੱਜ ਉਹ ਵੀਡੀਓ ਦੇਖ ਕੇ ਮਨ ਭਰਦਾ, ਕਿਉਂਕਿ ਮੈਂ ਇੱਕ ਹਿੰਦੁਸਤਾਨੀ ਹਾਂ, ਭਾਰਤੀ ਹਾਂ। ਮੈਂ ਤੇ ਮੋਦੀ ਸਾਹਿਬ ਨੂੰ ਤੁਹਾਡੇ ਚੈਨਲ ਰਾਹੀਂ ਇੱਕ ਹੋਰ ਬੇਨਤੀ ਲਾਨਾ ਕਿ ਮੋਦੀ ਸਾਹਿਬ, ਇਹ ਸ਼ੇਰ ਹੈ, ਲਾਇਨ amit arora, ਜਿਹਨੂੰ ਦੁਨੀਆ ਸ਼ੇਰ ਕਹਿੰਦੀ ਹੈ, ਲਾਇਨ ਕਹਿੰਦੀ ਹੈ। ਤੁਸੀਂ ਮੋਦੀ ਸਾਹਿਬ ਮੈਨੂੰ ਬੰਬ ਲਾ ਕੇ ਭੇਜ ਦਿਓ ਪਾਕਿਸਤਾਨ, ਪੂਰਾ ਪਾਕਿਸਤਾਨ ਉਡਾ ਦੂੰਗਾ। ਇਹ ਉਹ ਸ਼ੇਰ ਹੈ, ਪਰਵਾਹ ਨਹੀਂ ਕਰਦਾ, ਕਿਉਂਕਿ ਜਦੋਂ ਜਦੋਂ ਕੋਈ ਮੇਰੇ ਹਿੰਦੁਸਤਾਨੀ ਭਰਾਵਾਂ ਦਾ ਕਿਤੇ ਕੋਈ ਕਤਲੇਆਮ ਹੁੰਦਾ, ਕੋਈ ਖੂਨ ਡੁੱਲਦਾ ਤੇ ਬੜਾ ਦੁੱਖ ਲੱਗਦਾ, ਬੜਾ ਦੁੱਖ ਲੱਗਦਾ।
ਜਿਹੜੇ ਇਹ ਆਤੰਕਵਾਦੀ ਪਾਕਿਸਤਾਨ ਤੋਂ ਆਏ ਨੇ, ਪਾਕਿਸਤਾਨ ਨੂੰ ਸਬਕ ਸਿਖਾਉਣ ਦੀ ਲੋੜ ਹੈ। ਮੋਦੀ ਸਾਹਿਬ, ਉਹਨਾਂ ਦੀ ਆਤਮਾਵਾਂ ਨੂੰ ਸ਼ਾਂਤੀ ਤਦ ਮਿਲੇਗੀ ਜਿਹੜੇ ਸ਼ਹੀਦ ਹੋਏ ਨੇ। ਮੈਂ ਸ਼ਹੀਦ ਕਹੂੰਗਾ, ਇਹਨਾਂ ਨੂੰ ਸ਼ਹੀਦ ਦਾ ਦਰਜਾ ਦਿਓ, ਕਿਉਂਕਿ ਇਹ ਦੇਖੋ ਕਿ ਉਹ ਵੀ ਕਿਸੇ ਮਾਂ ਦੇ ਪੁੱਤਰ ਸੀਗੇ, ਉਹ ਵੀ ਕਿਸੇ ਮਾਂ ਦੇ ਪੁੱਤਰ ਸੀ ਜਿਹੜੇ ਅਲੱਗ-ਅਲੱਗ ਦੇਖੋ ਕਈ ਅਲੱਗ ਕਈ ਰਾਜਾਂ ਤੋਂ ਆਏ ਹੋਏ ਸੀ। ਮਤਲਬ ਅਸੀਂ ਲੋਕ ਅਸੀਂ ਇਹ ਸੋਚਦੇ ਹਾਂ ਕਿ ਅਸੀਂ ਕਸ਼ਮੀਰ ਹੁਣ ਘੁੰਮਣ ਜਾ ਸਕਦੇ ਹਾਂ ਜਾਂ ਨਹੀਂ ਜਾ ਸਕਦੇ। ਮਨ ਦੇ ਵਿੱਚ ਡਰ ਲੱਗਣ ਲੱਗ ਗਿਆ, ਡਰ ਵਹਿਮ ਲੱਗ ਗਿਆ ਕਿ ਦੇਖੋ ਇਹ ਕਿਉਂ ਹੋਇਆ, ਹੋਣ ਦਾ ਵਜ੍ਹਾ ਕੀ ਸੀ। ਮੈਂ ਤੁਹਾਨੂੰ ਪੱਤਰਕਾਰ ਸਾਹਿਬ ਇਹ ਵੀ ਦੱਸਦਾ ਕਿ ਜਿਹੜੀ ਯਾਤਰਾ ਹੁਣ ਅਮਰਨਾਥ ਦੀ ਸ਼ੁਰੂ ਹੋਣੀ ਹੈ, ਕਈ ਲੋਕਾਂ ਕਰੋੜਾਂ ਦੁਨੀਆ ਦੀ ਆਸਥਾ ਹੁੰਦੀ ਹੈ ਭਗਵਾਨ ਭੋਲੇਨਾਥ ਦੇ ਦਰਸ਼ਨ ਕਰਨੇ, ਅਮਰਨਾਥ ਯਾਤਰਾ ਜਾਣਾ।
ਜੀ।
ਮਤਲਬ ਇਹ ਜਾਣ ਕੇ ਡਰਾਉਣ ਦੀ ਗੱਲ ਹੋਈ ਹੈ।
ਜੀ।
ਸ਼ਰੇਆਮ ਸਾਨੂੰ ਜਿਹੜੀ ਮਾਰਨ ਦੀ ਧਮਕੀਆਂ ਜਿਹੜੀਆਂ ਲਗਾਤਾਰ ਇੱਕ ਇੱਕ ਦੇਖੋ ਹਿੰਦੂ, ਹਮੇਸ਼ਾ ਮੈਂ ਕਿਉਂ ਕਹਿੰਦਾ ਕਿ ਹਿੰਦੂ ਟਾਰਗੇਟ, ਹਿੰਦੂ ਟਾਰਗੇਟ, ਹਿੰਦੂ, ਇਹ ਹਿੰਦੂਆਂ ਨੂੰ ਜਾਣ ਕੇ ਚੁਣ ਚੁਣ ਕੇ ਸ਼ਰੇਆਮ ਮਾਰਿਆ ਜਾਣਾ।
ਜੀ। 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 ਜੀ।
ਮੈਂ ਕਹਿੰਦਾ ਕਿਉਂ?
ਜੀ।
ਜਿਹੜੀ ਅਮਰਨਾਥ ਯਾਤਰਾ ਸ਼ੁਰੂ ਹੋਣੀ ਹੈ, ਇਹ ਮੇਰੇ ਸ਼ਿਵ ਸੈਨਿਕ, ਮੇਰੇ ਹਿੰਦੂ ਭਰਾ, ਮੇਰੇ ਸ਼ਿਵ ਸੈਨਿਕ ਪੂਰੇ ਇਹਨਾਂ ਦੀ ਡਿਊਟੀ ਲੱਗੇਗੀ, ਪੁਲਿਸ ਪ੍ਰਸ਼ਾਸਨ, ਮੈਂ ਮਿਲਟਰੀ ਨਾਲ ਮੈਂ ਡਿਊਟੀ ਲਵਾਉਂਗਾ ਕਿ ਤੁਸੀਂ ਪੂਰੀ ਜਿਹੜੀ ਸਾਡੀ ਸੰਗਤ ਹੈਗੀ ਹੈ, ਜਿਹੜੇ ਭਗਵਾਨ ਭੋਲੇਨਾਥ ਦੀ ਯਾਤਰਾ ਕਰਨ ਜਾਂਦੀ ਹੈ, ਉਹਨਾਂ ਨੂੰ ਅਸੀਂ ਉਹਨਾਂ ਦੀ ਸੁਰੱਖਿਆ ਸੁਨਿਸ਼ਚਿਤ ਕਰਨੀ ਹੈ ਔਰ ਉਹਨਾਂ ਨੂੰ ਭਗਵਾਨ ਭੋਲੇਨਾਥ ਦੇ ਦਰਸ਼ਨ ਕਰਾਉਣੇ ਹੈ ਔਰ ਅਮਰਨਾਥ ਯਾਤਰਾ ਲੈ ਕੇ ਜਾਣਾ ਹੈ।
ਜੀ। ਜੀ, ਇੱਕ ਸਵਾਲ ਆ ਅਰੋੜਾ ਸਾਹਿਬ, ਇੱਥੇ ਇਹਨਾਂ ਦਾ ਧਰਮ ਜਿਹੜੇ ਉੱਥੇ ਘੁੰਮਣ ਗਏ ਸੀ ਟੂਰਿਸਟ, ਕੋਈ ਵੀ ਜਿਹੜਾ ਆਦਮੀ ਹੈਗਾ, ਸਾਡਾ ਜਿਹੜਾ ਹਿੰਦੁਸਤਾਨ ਦੇ ਵਿੱਚ ਜਿੰਨੇ ਵੀ ਲੋਕ ਹੈਗੇ ਆ, ਧਰਮ ਦੇ ਖਿਲਾਫ ਕੋਈ ਨਹੀਂ ਹੈਗਾ। ਹਿੰਦੂ, ਸਿੱਖ, ਈਸਾਈ, ਮੁਸਲਿਮ ਸਾਰੇ ਆਪਸ 'ਚ, ਤੁਹਾਡਾ ਵੀ ਕਹਿਣਾ ਕਿ ਆਪਸ 'ਚ ਅਸੀਂ ਭਾਈਚਾਰਾ ਹੈਗਾ ਸਾਡਾ, ਲੇਕਿਨ ਉੱਥੇ ਜਾ ਕੇ ਧਰਮ ਜਿਹੜਾ ਪੁੱਛ ਕੇ ਹੀ ਉਹਨਾਂ 'ਤੇ ਹਮਲਾ ਕੀਤਾ ਗਿਆ।
ਮੈਂ ਉਹੀ ਕਹਿੰਦਾ ਕਿ ਤੁਸੀਂ ਦੇਖੋ ਕੀ ਕਿਹਾ ਉਹਨਾਂ ਨੇ, ਕੱਪੜੇ ਲਵਾਏ, ਪੈਂਟਾਂ ਲਵਾਈਆਂ।
ਜੀ।
ਮੈਂ ਮੋਦੀ ਸਾਹਿਬ ਇਹਨਾਂ ਦੀ ਗਰਦਨਾਂ ਲਵਾ ਦਿਓ ਜਿਨ੍ਹਾਂ ਨੇ ਸਾਡੇ, ਮੈਂ ਕਹਿੰਦਾ ਸ਼ੇਰ, ਬੱਬਰ ਸ਼ੇਰ ਹਿੰਦੂ, ਜਿਹੜੇ ਸਾਡੇ ਹਿੰਦੂ ਭਰਾ ਸ਼ਹੀਦ ਹੋਏ ਆ, ਮੈਂ ਕਹਿੰਦਾ ਇਹ ਆਤੰਕਵਾਦੀਆਂ ਦੀ ਗਰਦਨਾਂ ਉਤਰਨੀ ਚਾਹੀਦੀ ਹੈ, ਗਰਦਨਾਂ।
ਪੈਂਟਾਂ ਲਵਾਈ ਹੈ। ਜੀ। ਜੀ।
ਮੋਦੀ ਸਾਹਿਬ, ਤਾਂ ਤੁਹਾਨੂੰ ਇਹ ਸ਼ੇਰ ਮੰਨੇਗਾ।
ਜੀ।
ਪਾਕਿਸਤਾਨ ਦੀ ਧੱਜੀਆਂ ਉਡਾ ਦਿਓ ਮੋਦੀ ਸਾਹਿਬ, ਧੱਜੀਆਂ ਉਡਾ ਦਿਓ, ਤਾਂ ਕਿ ਸਾਡੇ ਮਨ ਨੂੰ ਸਕੂਨ ਮਿਲੇ, ਮਨ ਨੂੰ ਅਸੀਂ ਕਹੀਏ ਕਿ ਸਾਡੇ ਦੇਸ਼ ਨੂੰ ਇੱਕ ਵਧੀਆ ਪ੍ਰਾਈਮ ਮਿਨਿਸਟਰ ਮਿਲਿਆ।
ਜੀ।
ਮੈਨੂੰ ਪਤਾ ਹੈ ਤੁਸੀਂ ਬਹੁਤ ਵਧੀਆ ਪ੍ਰਾਈਮ ਮਿਨਿਸਟਰ ਹੋ, ਬਹੁਤ ਵਧੀਆ ਪ੍ਰਧਾਨ ਮੰਤਰੀ ਹੋ, ਸਾਡੇ ਦੇਸ਼ ਨੂੰ ਵਧੀਆ ਗ੍ਰਹਿ ਮੰਤਰੀ ਅਮਿਤ ਸ਼ਾਹ ਮਿਲੇ ਹੋਏ ਨੇ। ਮਤਲਬ ਅਸੀਂ ਕਦ ਤੱਕ ਇਹ ਚੀਜ਼ਾਂ ਬਰਦਾਸ਼ਤ ਕਰਾਂਗੇ ਮੋਦੀ ਸਾਹਿਬ? ਇਹਨਾਂ ਨੂੰ ਸਬਕ ਸਿਖਾਓ ਪਾਕਿਸਤਾਨ ਨੂੰ, ਜਿਹੜਾ ਹੁਣ ਚਾਈਨਾ ਵੀ ਦੇਖੋ ਸਾਨੂੰ ਅੱਖਾਂ ਦਿਖਾ ਰਿਹਾ, ਇਹ ਸਾਡੇ ਸਾਹਮਣੇ ਕੁਛ ਵੀ ਨਹੀਂ ਹੈਗਾ।
ਜੀ।
ਅਸੀਂ ਉਹ ਤਾਕਤ ਆ, ਅਸੀਂ ਵਰਲਡ ਪਾਵਰ ਤਾਕਤ ਆ। ਸਾਡਾ ਹਿੰਦੁਸਤਾਨ ਨੰਬਰ 1 ਹੈ ਔਰ ਤੁਹਾਡੇ ਨਾਲ ਸਾਰੇ ਜਿੰਨੇ ਵੀ ਨੇ ਹਿੰਦੁਸਤਾਨੀ ਮੇਰੇ ਭਰਾ, ਮੋਦੀ ਸਾਹਿਬ ਤੁਹਾਡੇ ਨਾਲ ਨੇ। ਸਾਡੀਆਂ ਸੇਵਾਵਾਂ ਲਾਓ, ਸਾਨੂੰ ਬੰਬ ਲਾ ਕੇ ਭੇਜੋ, ਅਸੀਂ ਤਿਆਰ ਹਾਂ ਪਾਕਿਸਤਾਨ ਉਡਾਉਣ ਨੂੰ। ਅਸੀਂ ਨਹੀਂ ਡਰਦੇ ਇਹਨਾਂ ਤੋਂ, ਗਿੱਦੜ ਧਮਕੀਆਂ ਤੋਂ। ਅਸੀਂ ਉਹ ਸ਼ੇਰ ਆ ਜਿਹੜਾ ਕਦੀ ਕਿਸੇ ਦੀ ਪਰਵਾਹ ਨਹੀਂ ਕੀਤੀ। ਸਾਡੇ ਜਿਹੜੇ 17, ਜਿਹੜੇ 18, ਜਿਹੜੇ 27 28 ਭਰਾ ਸਾਡੇ ਸ਼ਹੀਦ ਹੋਏ ਨੇ, ਮੈਂ ਉਹਨਾਂ ਦੀ ਆਤਮਾਵਾਂ ਨੂੰ ਮੈਂ ਸ਼ਾਂਤੀ ਲਈ, ਉਹਨਾਂ ਦੇ ਪਰਿਵਾਰ 'ਤੇ ਅੱਜ ਕੀ ਬੀਤ ਰਹੀ ਹੋਏਗੀ ਜਦੋਂ ਉਹਨਾਂ ਦੇ ਘਰ ਦੇ ਵਿੱਚ ਦੇਖੋ ਜਦੋਂ ਸ਼ਵ ਪਹੁੰਚੇ ਹੋਣਗੇ।
ਜੀ।
ਮੈਂ ਉਸ ਪਰਿਵਾਰ ਨੂੰ ਬੜੀ, ਮੈਂ ਕਹਿੰਦਾ ਕਿ ਠਾਕੁਰ ਜੀ ਦੀ ਪਰਿਵਾਰ 'ਤੇ ਕਿਰਪਾ ਬਣੀ ਰਵੇ, ਬਾਂਕੇ ਬਿਹਾਰੀ ਦਾ ਆਸ਼ੀਰਵਾਦ ਬਣਾ ਰਵੇ, ਤਾਂ ਕਿ ਉਹ ਜਿਹੜਾ ਦੁੱਖ ਸਹਿਣ ਦੀ ਜਿਹੜੀ ਸ਼ਕਤੀ ਮਿਲੇ ਉਹਨਾਂ ਨੂੰ। ਮਤਲਬ ਜਿਹੜਾ ਦੁੱਖ ਨਾ ਸਹਿਣ ਯੋਗ ਹੈ, ਇਹਨੂੰ ਸਹਿਣਿਆ ਨਹੀਂ ਜਾ ਸਕਦਾ। ਪਰ ਸਾਨੂੰ ਹਿੰਦੁਸਤਾਨੀਆਂ ਨੂੰ, ਹਿੰਦੂਆਂ ਨੂੰ ਹੁਣ ਇੱਕ ਹੋਣਾ ਪੈਣਾ।
ਆਪਣੀ ਤਾਕਤ ਦਿਖਾਣੀ ਪੈਣੀ ਹੈ ਔਰ ਸਾਨੂੰ ਦੱਸਣਾ ਚਾਹੀਦਾ, ਸਾਨੂੰ ਆਤੰਕਵਾਦ ਦਾ ਮੂੰਹ ਤੋੜ ਹੁਣ ਜਵਾਬ ਦੇਣਾ ਪੈਣਾ, ਕਿਉਂਕਿ ਅਸੀਂ ਆਤੰਕਵਾਦ ਤੋਂ ਡਰਨ ਵਾਲੇ ਨਹੀਂ ਹੈਗੇ। ਅਸੀਂ ਹਿੰਦੂ ਹਿੰਦੁਸਤਾਨੀ ਸ਼ੇਰ ਹਾਂ।
pahalgam ਦੇ ਵਿੱਚ ਜਿਹੜਾ ਦੇਖਿਆ ਜਾਵੇ ਕਿ ਜਿਹੜਾ ਉਹਨਾਂ ਦੀ ਰੋਜੀ ਰੋਟੀ ਹੈਗੀ ਹੈ, ਉਹ ਟੂਰਿਸਟ ਦੇ ਸਿਰ ਦੇ ਉੱਤੇ ਚੱਲਦੀ ਹੁੰਦੀ ਸੀਗੀ। ਅੱਜ ਉਹ ਵੀ ਬੜੇ ਪਰੇਸ਼ਾਨ ਹੈਗੇ ਇਸ ਹਮਲੇ ਤੋਂ।
ਜੰਮੂ ਕਸ਼ਮੀਰ ਜਿਹੜੀ ਸਰਕਾਰ ਹੈ, ਉਹ ਪੂਰੀ ਫੇਲ ਹੈ।
ਜੀ।
ਇੰਟੈਲੀਜੈਂਸ, IB, ਜਿਹੜੀ ਇੰਨੀ ਵੱਡੀਆਂ ਏਜੰਸੀਆਂ ਕੰਮ ਕਰਦੀਆਂ, ਸਭ ਫੇਲ ਹੋ ਗਈਆਂ।
ਜੀ।
ਕਿੱਥੇ ਸੀ ਮਤਲਬ ਇੰਨੇ ਦੇਖੋ ਬੇਕਸੂਰ ਮਾਰੇ ਗਏ ਮੇਰੇ ਪਰਯਟਕ, ਮੇਰੇ ਭਰਾ, ਇੰਨੇ ਪਰਯਟਕ ਬੇਕਸੂਰ ਮਾਰੇ ਗਏ। ਇਹ IB ਸਰਕਾਰ ਦੀ ਇੰਟੈਲੀਜੈਂਸੀਆਂ ਸੋ ਰਹੀਆਂ ਸੀ?
ਜੀ।
ਕਿੱਥੇ ਸੀ? ਇੰਨੇ 6-7 ਅੱਤਵਾਦੀ ਸ਼ਰੇਆਮ ਆ ਕੇ ਲੋਕਾਂ ਨੂੰ ਮਾਰ ਜਾਂਦੇ ਨੇ। ਮਤਲਬ ਇਹ ਕਾਹਦੀ ਇਨਸਾਨੀਅਤ ਹੈ, ਕਾਹਦਾ ਕੀ ਹੈ? ਸਬਕ ਤੇ ਤਾਂ ਆਵੇ ਜਦੋਂ ਇਹਨਾਂ ਦੀ ਅੱਤਵਾਦੀਆਂ ਦੀ ਗਰਦਨਾਂ ਉੱਡਣ, ਇਹਨਾਂ ਨੂੰ ਫਾਂਸੀ ਲਾਈ ਜਾਵੇ, ਸਜ਼ਾ ਤੇ ਇਹਨਾਂ ਨੂੰ ਉਦੋਂ ਮੋਦੀ ਸਾਹਿਬ ਜਲਦ ਤੋਂ ਜਲਦ ਦਿਓ।
ਜੀ।
ਜਿਹੜੇ ਬਾਹਰ ਇਹਨਾਂ ਦੇ ਆਕਾ ਬੈਠੇ ਨੇ ਪਾਕਿਸਤਾਨ ਚ, IS ਦੇ ਅੱਤਵਾਦੀ, ਲਸ਼ਕਰ ਤੋਇਬਾ ਦੇ ਅੱਤਵਾਦੀ ਜਾਂ ਹੋਰ ਜਿਹੜੇ ਬਾਹਰ ਵਿਦੇਸ਼ਾਂ 'ਚ ਬੈਠ ਕੇ ਹਮੇਸ਼ਾ ਸਾਜ਼ਿਸ਼ਾਂ ਰਚਦੇ ਆ ਕਿ ਅਸੀਂ ਹਿੰਦੂ ਟਾਰਗੇਟ ਕਰਨਾ ਹੈ। ਹੁਣ ਤੁਸੀਂ ਇੱਕ ਚੀਜ਼ ਦੇਖੀ ਪੱਤਰਕਾਰ ਸਾਹਿਬ, ਜਾਣ ਜਾਣ ਕੇ ਕਿਹਨੂੰ ਟਾਰਗੇਟ ਕੀਤਾ ਗਿਆ?
ਜੀ।
ਇੱਕ ਇੱਕ ਹਿੰਦੂ ਪਰਿਵਾਰ ਨੂੰ, ਇੱਕ ਇੱਕ ਹਿੰਦੂ ਨੂੰ।
ਹਿੰਦੂ ਪਰਿਵਾਰ ਤੋਂ, ਬਿਲਕੁਲ ਸਹੀ।
ਮਤਲਬ ਕੀ ਦੁਸ਼ਮਣੀ ਹੈ ਤੁਹਾਡੀ ਹਿੰਦੂਆਂ ਨਾਲ?
ਬਿਲਕੁਲ ਸਹੀ ਹੈ।
ਕਿਉਂ, ਕਾਹਦੀ ਦੁਸ਼ਮਣੀ ਕਰਨਾ ਚਾਹੁੰਦੇ ਹੋ ਤੁਸੀਂ ਹਿੰਦੂਆਂ ਨਾਲ? ਉਹ ਹਿੰਦੂ ਬੱਬਰ ਸ਼ੇਰਾਂ ਦੀ ਕੌਮ ਹੈ। ਪਿੱਠ ਪਿੱਛੇ ਤੁਸੀਂ ਹਮਲੇ ਕੀਤੇ, ਪਿੱਠ ਪਿੱਛੇ ਗੋਲੀਆਂ ਮਾਰੀਆਂ। ਟਾਈਮ ਰੱਖ ਕੇ ਦੱਸੋ, ਤੁਹਾਨੂੰ ਦੱਸੀਏ ਹਿੰਦੂ ਕੀ ਚੀਜ਼ ਹੁੰਦਾ ਹੈ। ਹਿੰਦੂ ਨਾ ਕਦੀ ਕਿਸੇ ਦੀ ਪਰਵਾਹ ਕਰਦਾ ਹੈ, ਨਾ ਕਰੂਗਾ। ਹਿੰਦੂ ਬੱਬਰ ਸ਼ੇਰ ਹੈ, ਹਿੰਦੂਆਂ ਦਾ ਹਿੰਦੁਸਤਾਨ ਹੈ, ਸਾਡੇ ਸਾਰੇ ਭਾਈਚਾਰੇ ਦਾ ਹਿੰਦੁਸਤਾਨ ਹੈ। ਪਰ ਇੱਕ ਚੀਜ਼ ਮੈਂ ਕਹਿੰਦਾ ਕਿ ਇਹ ਜਿਹੜੇ ਹਿੰਦੂਆਂ ਨੂੰ ਮਾਰਨਾ ਚਾਹੁੰਦੇ ਨੇ, ਜਿਹੜੇ ਹਿੰਦੂਆਂ ਨੂੰ ਜਾਣ ਜਾਣ ਕੇ ਟਾਰਗੇਟ ਕਰ ਰਹੇ ਆ, ਮੋਦੀ ਸਾਹਿਬ ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਹੋ, ਤੁਹਾਨੂੰ ਚਾਹੀਦਾ ਹੈ ਕਿ ਹਿੰਦੂਆਂ ਦੀ ਸੁਰੱਖਿਆ ਕਰਨਾ ਤੁਹਾਡਾ ਜਿਹੜਾ, ਤੁਸੀਂ ਕਿੱਦਾਂ ਕਰਨੀ ਹੈ ਹਿੰਦੂਆਂ ਦੀ ਸੁਰੱਖਿਆ? ਹਿੰਦੂਆਂ ਦੀ ਸੁਰੱਖਿਆ ਕਰਨਾ ਤੁਹਾਡੀ ਜ਼ਿੰਮੇਵਾਰੀ ਹੈ।
ਬੀਤੇ ਦਿਨ ਚਾਈਨਾ ਨੇ ਵੀ ਹਿੰਦੁਸਤਾਨ ਦੀ ਫੌਜ ਦੇ ਮੂਹਰੇ ਘੁੱਟਨੇ ਟੇਕੇ ਸੀਗੇ, ਲੇਕਿਨ ਇਹ ਜਿਹੜੀ ਪਾਕਿਸਤਾਨ ਦੀ ਹਰਕਤ ਦੇਖ ਕੇ ਅੱਜ ਚਾਈਨਾ ਵੀ ਜਿਹੜੀ ਹੈਗੀ ਹੈ, ਇਹਨਾਂ ਸਾਨੂੰ ਹਿੰਦੁਸਤਾਨੀਆਂ ਨੂੰ, ਭਾਰਤੀਆਂ ਨੂੰ ਇੱਕ ਟਾਰਗੇਟ ਕਰਦੇ ਪਏ ਆ। ਉਹਨਾਂ ਦਾ ਵੀ ਇੱਕ ਕਹਿਣਾ ਹੈਗਾ ਕਿ 15 ਜੂਨ ਨੂੰ ਅਸੀਂ ਵੀ ਹਮਲਾ ਕਰਾਂਗੇ।
ਇੱਕ ਚੀਜ਼ ਕਹਾਂ ਤੁਹਾਨੂੰ ਜੀ, ਉਹ ਚਾਈਨੀਜ਼, ਚਾਈਨਾ ਚੂਹੇ, ਉਹ ਚੂਹੇ ਨੇ ਚੂਹੇ।
ਜੀ। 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 ਬਿਲਕੁਲ।
ਦੇਖੇ ਤੁਸੀਂ ਨਿੱਕੇ ਨਿੱਕੇ ਬੌਣੇ ਬੌਣੇ ਜਿਹੇ ਚੂਹੇ ਕਿੱਦਾਂ ਭੱਜ ਭੱਜ ਘੁੰਮਦੇ ਨੇ?
ਜੀ। ਜੀ।
ਉਹ ਤੁਸੀਂ ਧਮਕੀ ਦੇ ਰਹੇ ਹੋ ਸ਼ੇਰ ਬੱਬਰ ਸ਼ੇਰਾਂ ਨੂੰ।
ਜੀ।
ਉਹ ਹਿੰਦੂਆਂ, ਮੈਂ ਕਹਿੰਦਾ ਨਾ ਤੇ ਹਿੰਦੂ ਡਰਿਆ, ਨਾ ਸਾਡਾ ਹਿੰਦੁਸਤਾਨ ਡਰੇਗਾ। ਭਾਰਤੀ ਫੌਜ ਹੈ, ਹਿੰਦੁਸਤਾਨੀ ਫੌਜ ਹੈ ਜਿਹੜੀ ਨੰਬਰ 1 ਆਲ ਵਰਲਡ 'ਚ ਹੈਗੀ ਹੈ।
ਜੀ। ਜੀ ਬਿਲਕੁਲ।
ਸਾਡੀ ਫੌਜ, ਮੈਂ ਕਹਿੰਦਾ ਸਾਡੀ ਫੌਜ, ਹਿੰਦੁਸਤਾਨ ਦੀ ਫੌਜ ਨੰਬਰ 1 ਹੈ।
ਜੀ।
ਉਹ ਤੁਹਾਡੇ ਚਾਈਨੀਜ਼ ਚੂਹਿਆਂ ਨੂੰ ਐ ਹੀ ਲੰਘਾ ਜਾਂਗੇ ਅਸੀਂ, ਪਤਾ ਵੀ ਨਹੀਂ ਲੱਗਣਾ ਤੁਸੀਂ ਕਿੱਥੇ ਹੋ ਕਿੱਥੇ ਨਹੀਂ। ਜਿਹੜੇ ਤੁਸੀਂ ਗਿੱਦੜ ਹੈਗੇ ਹੋ ਨਾ, ਚਾਈਨੀਜ਼ ਗਿੱਦੜ, ਸ਼ੇਰਾਂ ਨੂੰ ਧਮਕੀਆਂ ਨਾ ਦਿਓ।
ਜੀ। ਜੀ।
ਇਹ ਸ਼ੇਰ ਨੇ ਸ਼ੇਰ।
ਜੀ।
ਤੁਸੀਂ ਸੋਚਦੇ ਹੋ, ਅਸੀਂ ਸੋਚਣਾ ਉੱਥੋਂ ਸੋਚਦੇ ਹਾਂ ਜਦੋਂ ਸਾਡੀ ਸੋਚ ਮਤਲਬ ਉਹ ਚੀਜ਼ ਤੋਂ ਸ਼ੁਰੂ ਹੁੰਦੀ ਹੈ, ਮਤਲਬ ਕਿ ਅਸੀਂ ਕਿੱਦਾਂ ਆਪਣੇ ਭਾਈਚਾਰੇ ਨੂੰ ਇੱਕ ਰੱਖਣਾ, ਨਾਲ ਲੈ ਕੇ ਚੱਲਣਾ। ਪਰ ਤੁਹਾਡੀ ਜਿਹੜੀ ਸੋਚ ਹੈ, ਅੱਤਵਾਦੀਆਂ ਨਾਲ ਨਾਲ ਸਾਥ ਦੇਣ ਵਾਲੀ ਸੋਚ ਹੈ ਚਾਈਨਾ ਦੀ।
ਅਸੀਂ ਜਿਹੜੀ ਤੁਹਾਡੀ ਸੋਚ ਨੂੰ ਬਿਲਕੁਲ ਮਿਟਾਵਾਂਗੇ। ਤੁਸੀਂ ਕੀ ਸੋਚਦੇ ਹੋ, ਸਾਡੇ ਤੇ ਹਮਲੇ ਕਰਨ ਦੀ ਸੋਚਦੇ ਹੋ? ਮੈਂ ਕਹਿੰਦਾ ਤੁਹਾਨੂੰ ਪਤਾ ਨਹੀਂ ਸਾਡੇ ਦੇਸ਼ ਦੇ ਪ੍ਰਾਈਮ ਮਿਨਿਸਟਰ ਦਾ, ਮੋਦੀ ਸਾਹਿਬ ਦਾ, ਨੰਬਰ 1 ਪ੍ਰਧਾਨ ਮੰਤਰੀ ਹੈ। ਚਾਈਨਾ ਦਾ, ਪਾਕਿਸਤਾਨ ਦਾ ਨਕਸ਼ਾ ਹੀ ਖਤਮ ਕਰ ਦਾਂਗੇ। ਮੈਂ ਕਹਿੰਦਾ ਮੋਦੀ ਸਾਹਿਬ, ਬੇਨਤੀ ਕਰਦਾ ਹੈ ਸ਼ੇਰ, ਮੋਦੀ ਸਾਹਿਬ, ਬੇਨਤੀ ਕਰਦਾ ਹੈ ਲਾਇਨ ਕਿ ਪਾਕਿਸਤਾਨ ਦਾ ਨਾਮੋ ਨਿਸ਼ਾਨ ਮਿਟਾ ਦਿਓ, ਇਹਨਾਂ ਦਾ ਨਕਸ਼ੇ ਤੇ ਨਾਮ ਨਹੀਂ ਹੋਣਾ ਚਾਹੀਦਾ, ਪਾਕਿਸਤਾਨ ਦਾ ਸਫਾਇਆ ਕਰ ਦਿਓ, ਇਹਦੇ ਨਾਲ ਹੀ ਚਾਈਨਾ ਦਾ ਵੀ ਸਫਾਇਆ ਕਰ ਦਿਓ। ਜੈ ਸ਼੍ਰੀ ਕ੍ਰਿਸ਼ਨਾ।
ਜੀ, ਬਹੁਤ ਬਹੁਤ ਸ਼ੁਕਰੀਆ ਜੀ। ਸਰ, ਸ਼ਿਵ ਸੈਨਾ ਪੰਜਾਬ ਦਾ ਅਗਲਾ ਹੁਣ ਜਿਹੜਾ ਹੈਗਾ ਲਾਈਫ, ਅਗਲੀ ਲਾਈਨ ਕੀ ਹੈ, ਅਗਲਾ ਜਿਹੜੀ ਰਣਨੀਤੀ ਕੀ ਚੱਲੂਗੀ?
ਸ਼ਿਵ ਸੈਨਾ ਲਾਇਨ ਦੀ ਮੈਂ ਰਾਸ਼ਟਰੀ ਅਧਿਅਕਸ਼ ਹਾਂ ਔਰ ਮੇਰੇ ਸ਼ਿਵ ਸੈਨਿਕ ਪੂਰੀ ਤਰ੍ਹਾਂ, ਮੈਂ ਕਹਿੰਦਾ ਪੂਰੇ ਜਿਹੜੇ ਆਤੰਕਵਾਦ ਪੀੜਿਤ ਹੈਗੇ ਨੇ, ਜਿਹੜੇ ਪਰਯਟਕ ਜਿਹੜੇ ਸਾਡੇ ਸ਼ਹੀਦ ਹੋਏ ਨੇ, ਉਹਨਾਂ ਦੇ ਪਰਿਵਾਰ ਦੇ ਬਿਲਕੁਲ ਨਾਲ ਆ ਔਰ ਆਤੰਕਵਾਦ ਪੀੜਤਾਂ ਦੇ ਬਿਲਕੁਲ ਸ਼ਿਵ ਸੈਨਾ ਲਾਇਨ ਨਾਲ ਹੈ, ਕਿਉਂਕਿ ਮੈਂ ਖੁਦ ਇੱਕ ਆਤੰਕਵਾਦ ਪੀੜਤ ਹਾਂ। ਜਿਹਦੇ ਤੇ ਬੀਤਿਆ ਹੋਵੇ ਉਸ ਨੂੰ ਪੁੱਛੋ, ਮੇਰੇ ਤੇ ਮੈਂ ਬੀਤਿਆ ਹੋਇਆ, ਅੱਜ ਉਹ ਪਰਿਵਾਰਾਂ ਦਾ ਕੀ ਹਾਲ ਹੁੰਦਾ ਹੋਊਗਾ। ਮੈਂ ਕਹਿੰਦਾ ਕਿ ਚਲੋ ਬਹੁਤ ਵਧੀਆ, ਮੈਂ ਦੇਖਿਆ ਕਿ ਸਾਡੇ ਮਾਨਨੀय ਜਿਹੜੇ ਬੱਬਰ ਸ਼ੇਰ ਮੁੱਖ ਮੰਤਰੀ ਯੋਗੀ ਜੀ, ਹਰਿਆਣਾ ਦੇ ਸੀਐਮ, ਉਹ ਵੀ ਉੱਥੇ ਪਹੁੰਚੇ ਹੋਏ ਸੀ। ਮੈਂ ਕਹਿੰਦਾ ਕਿ ਸਾਰੇ ਦੇਸ਼ ਵਾਸੀਆਂ ਨੂੰ ਚਾਹੀਦਾ ਹੈ ਕਿ ਅਸੀਂ ਇੱਕ ਹੋ ਜਾਈਏ, ਕਿਉਂਕਿ ਅਸੀਂ ਹਿੰਦੁਸਤਾਨ ਨਾਲ ਪਿਆਰ ਕਰਦੇ ਹਾਂ, ਭਾਰਤ ਨਾਲ ਪਿਆਰ ਕਰਦੇ ਹਾਂ ਔਰ ਅਸੀਂ ਮੂੰਹ ਤੋੜ ਜਵਾਬ ਦਈਏ ਆਤੰਕਵਾਦੀਆਂ ਨੂੰ। ਹੁਣ ਉਹ ਟਾਈਮ ਆ ਗਿਆ ਕਿ ਅਸੀਂ ਆਤੰਕਵਾਦ ਦਾ ਸਫਾਇਆ ਕਰੀਏ।
ਜੀ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਇਹ ਉਹ ਟਾਈਮ ਆ ਗਿਆ, ਅਮਿਤ ਜੀ ਦੀ ਜਿਹੜੀ ਗੱਲ ਹੈਗੀ ਹੈ, ਇਹ ਵੱਧ ਤੋਂ ਵੱਧ ਸ਼ੇਅਰ ਕਰਕੇ ਤੁਸੀਂ ਮੋਦੀ ਸਾਹਿਬ ਤੱਕ ਜ਼ਰੂਰ ਪਹੁੰਚਾਓ, ਤਾਂ ਕਿ ਮੋਦੀ ਸਾਹਿਬ ਦੇ ਕੰਨਾਂ ਤੱਕ ਵੀ ਇਹਨਾਂ ਦੀ ਇਹ ਜਿਹੜੀ ਆਵਾਜ਼ ਹੈ ਪਹੁੰਚ ਸਕੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਦੀ ਵੀ ਤੁਸੀਂ ਅੱਜ ਵੀਡੀਓ ਵੀ ਸ਼ੇਅਰ ਕਰਨੀ ਹੈ ਤਾਂ ਕਿ ਇਹਨਾਂ ਦੀ ਆਵਾਜ਼ ਮੋਦੀ ਸਾਹਿਬ ਤੱਕ ਪਹੁੰਚ ਸਕੇ, ਕਿਉਂਕਿ ਆਪਾਂ ਇੱਕ ਹਿੰਦੁਸਤਾਨੀ ਆ, ਇੱਕ ਭਾਰਤੀ ਹੈ। ਜੋ ਇਹ ਇੱਕ ਜਿਹੜਾ ਹਾਦਸਾ ਵਾਪਰਿਆ, ਉਸ ਦਾ ਜਿਹੜਾ ਜਵਾਬ ਹੈਗਾ ਉਹ ਸਾਡੀ ਸਰਕਾਰ ਨੂੰ ਦੇਣਾ ਚਾਹੀਦਾ ਹੈ। ਹੋਰ ਵਧੇਰੀ ਜਾਣਕਾਰੀ ਲਈ ਦੇਖਦੇ ਰਹੋ ਲੁਧਿਆਣਾ ਤੋਂ ਅਮਿਤ ਕੁਮਾਰ ਦੀ ਰਿਪੋਰਟ, Punjab Aab Tak.